ਸਤਿ ਸ਼੍ਰੀ ਅਕਾਲ ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ sheep farming status in India. India ਦੇ ਵਿੱਚ ਆਪਣੇ ਜਿਹੜਾ ਭਾਰਤ ਮੁਲਕ ਹੈ, ਇਹਦੇ ਵਿੱਚ ਕਹਿੰਦੇ ਭੇਡਾਂ ਦੀ ਕੀ ਸਥਿਤੀ ਹੈ, ਕੌਣ ਇਹਨੂੰ ਕਰ ਰਿਹਾ, ਕਿੰਨੀ ਇਹਦੀ ਸੰਖਿਆ, ਕਿੱਦਾਂ ਕੀ ਹੈ, ਇਹ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਜੇਕਰ ਆਪਾਂ ਭੇਡ ਪਾਲਣ ਦੀ ਗੱਲ ਕਰੀਏ ਤਾਂ ਉਹ ਜਿਹੜੀ ਇੰਡੀਆ ਦੀ ਇਕੋਨੋਮੀ ਹੈ, ਭਾਵ ਕਿ ਆਪਾਂ ਜੀਡੀਪੀ ਕਹਿ ਸਕਦੇ ਹਾਂ, ਇਸ ਦੇ ਵਿੱਚ ਇਸ ਦਾ ਬਹੁਤ ਜ਼ਿਆਦਾ ਮਹੱਤਵਪੂਰਨ ਰੋਲ ਹੈ। ਉਹ ਇਸ ਕਰਕੇ ਕਿਉਂਕਿ ਇਸ ਦਾ ਜੋ ਮੀਟ ਹੈ, ਇਹ ਮਟਨ ਦੇ ਤੌਰ ਤੇ ਉਹ ਸੇਲ ਹੁੰਦਾ ਹੈ। ਇਸ ਦੀ ਜਿਹੜੀ ਉੱਨ ਹੈ ਉਹ ਕੀ ਹੈ, ਆਪਾਂ ਦੂਜੇ ਮੁਲਕਾਂ ਨੂੰ ਵੇਚਦੇ ਹਾਂ। ਤਾਂ ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਇਹ ਲਾਈਵ ਸਟਾਕ ਖੇਤਰ ਦੇ ਵਿੱਚ ਭੇਡ ਪਾਲਣ ਦਾ ਇੰਡੀਆ ਦੀ ਜੀਡੀਪੀ ਦੇ ਉੱਤੇ ਬਹੁਤ ਮਹੱਤਵਪੂਰਨ ਰੋਲ ਹੈ। ਇਸ ਦਾ ਭਾਵ ਇਹ ਹੈ ਕਿ ਜੋ ਛੋਟੇ ਲੈਵਲ ਦੇ ਕੀ ਹੈ ਫਾਰਮਰ ਨੇ, ਉਹ ਇਸ ਕਿੱਤੇ ਦੇ ਨਾਲ ਆਪਣੀ ਰੋਜੀ ਦੇ ਉੱਤੇ ਲੱਗੇ ਹੋਏ ਨੇ। ਕੀ ਹੈ, ਜਿਵੇਂ ਕਿ ਆਪਾਂ ਰਾਜਸਥਾਨ ਕਹਿ ਸਕਦੇ ਹਾਂ, ਰਾਜਸਥਾਨ ਪੂਰੇ ਇੰਡੀਆ ਦੇ ਵਿੱਚ ਇੱਕ ਨੰਬਰ ਤੇ ਆਉਂਦਾ sheep farming ਨੂੰ ਜਿਹੜਾ ਅਪਣਾ ਰਿਹਾ, ਤੇ ਉਸ ਦਾ ਕੀ ਹੈ ਬਹੁਤ ਸਾਰਾ ਹਿੱਸਾ ਉਹ ਭੇਡਾਂ ਦੇ ਉੱਤੇ ਹੀ ਪੂਰਾ ਨਿਰਭਰ ਹੈ। ਉਵੇਂ ਹੀ ਜੇਕਰ ਆਪਾਂ ਰੂਰਲ ਏਰੀਏ ਦੀ ਗੱਲ ਕਰੀਏ, ਉਹ ਭਾਵੇਂ ਹਰਿਆਣਾ ਹੋਵੇ, Punjab ਹੋਵੇ, ਰਾਜਸਥਾਨ ਹੋਵੇ, ਭਾਵੇਂ ਕਿ ਜੰਮੂ ਹੋਵੇ, ਇਸ ਦੇ ਵਿੱਚ ਛੋਟੇ ਲੈਵਲ ਦੇ ਕਿਸਾਨਾਂ ਦੇ ਦੁਆਰਾ ਇਸ ਨੂੰ ਅਪਣਾਇਆ ਜਾ ਰਿਹਾ। ਇਹ ਅੱਜ ਦਾ ਨਹੀਂ ਹੈ, ਇਹ ਕੀ ਹੈ ਪਹਿਲਾਂ ਤੋਂ ਚੱਲਿਆ ਆ ਰਿਹਾ। ਭੇਡ ਪਾਲਣ ਹੀ ਹਜ਼ਾਰਾਂ ਸਾਲ ਪਹਿਲਾਂ ਤੋਂ ਚੱਲਿਆ ਆ ਰਿਹਾ ਤੇ ਅੱਜ ਤੱਕ ਹੈ ਤੇ ਅੱਗੇ ਵੀ ਰਹੂਗਾ। ਇਸ ਦਾ ਇਹ ਕਾਰਨ ਹੈ ਕਿਉਂਕਿ ਇਹ ਫੂਡ ਦੀ ਆਈਟਮ ਹੈ। ਫੂਡ ਦੀ ਆਈਟਮ ਉਦੋਂ ਖਤਮ ਹੋਊਗੀ ਜਦੋਂ ਬੰਦਾ ਖਤਮ ਹੋਊਗਾ, ਨਹੀਂ ਹੋਰ ਸਾਰੇ ਕਾਰੋਬਾਰ ਰੁਕ ਸਕਦੇ ਨੇ, ਫੂਡ ਦੀ ਆਈਟਮ ਕਦੇ ਵੀ ਰੁਕ ਨਹੀਂ ਸਕਦੀ। ਜੇਕਰ ਆਪਾਂ ਇਹਦੇ ਇੰਡੀਆ ਦੇ ਵਿੱਚ ਅੰਕੜਿਆਂ ਦੀ ਗੱਲ ਕਰੀਏ, ਜਿਹੜੀ ਵੀਹਵੀਂ ਜਨਗਣਨਾ ਹੋਈ ਹੈ ਲਾਈਵ ਸਟਾਕ ਦੇ ਵਿੱਚ, ਮੈਂ ਦੱਸ ਦਿਆਂ ਜਨਗਣਨਾ ਤੋਂ ਭਾਵ ਇਹ ਹੈ ਕਿ ਇੰਡੀਆ ਦੇ ਵਿੱਚ ਸਰਕਾਰ ਦੇ ਦੁਆਰਾ ਸਾਰੇ ਜਾਨਵਰਾਂ ਦੀ ਗਿਣਤੀ ਕੀਤੀ ਜਾਂਦੀ ਹੈ, ਵੱਖਰੇ ਵੱਖਰੇ ਜਾਨਵਰਾਂ ਦੀ, ਜਿਵੇਂ ਮਨੁੱਖਾਂ ਦੇ ਵਿੱਚ ਵੀ ਹੈ। ਚੁਹੱਤਰ ਪੁਆਇੰਟ ਛੱਬੀ ਮਿਲੀਅਨ ਕੀ ਨੇ ਭੇਡਾਂ ਨੇ, ਭਾਵ ਕਿ ਸੱਤ ਪੁਆਇੰਟ ਚਾਰ ਸੌ ਛੱਬੀ ਕਰੋੜ ਭੇਡਾਂ ਨੇ ਪੂਰੇ ਇੰਡੀਆ ਦੇ ਵਿੱਚ। ਇਹ ਕੋਈ ਛੋਟੀ ਗਿਣਤੀ ਨਹੀਂ ਹੈ, ਇਹ ਕੀ ਹੈ ਬਹੁਤ ਵੱਡੀ ਗਿਣਤੀ ਹੈ। ਜੇਕਰ ਇੰਡੀਆ ਦੇ ਵਿੱਚ ਆਪਾਂ ਚੋਟੀ ਦੇ ਰਾਜਾਂ ਦੀ ਗੱਲ ਕਰੀਏ ਕਿ ਕਿਹੜੇ-ਕਿਹੜੇ ਰਾਜ ਨੇ ਜੋ ਕੀ ਹੈ ਮੰਨ ਲਓ ਮੁੱਖ ਤੌਰ ਤੇ ਭੇਡ ਪਾਲਣ ਦੇ ਵਿੱਚ ਆਉਂਦੇ ਨੇ, ਸਭ ਤੋਂ ਪਹਿਲਾਂ ਰਾਜਸਥਾਨ, ਕਰਨਾਟਕ, ਮਹਾਰਾਸ਼ਟਰ, ਤਾਮਿਲਨਾਡੂ, ਇੱਦਾਂ ਕਰਕੇ ਵੱਖਰੀਆਂ ਵੱਖਰੀਆਂ ਇਹ ਸਟੇਟਾਂ ਨੇ ਜਿਨ੍ਹਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਚੋਟੀ ਦੀ ਫਾਰਮਿੰਗ ਹੋ ਰਹੀ ਹੈ, sheep farming. ਤੇ ਇਹ ਮੰਨ ਲਓ ਦੂਜੇ ਵੀ ਸਟੇਟਾਂ ਹੈਗੀਆਂ ਨੇ, ਜਿਵੇਂ ਹਰਿਆਣਾ ਹੋ ਗਿਆ, Punjab ਹੋ ਗਿਆ, ਪਰੰਤੂ ਇਹਦੇ 'ਚ ਕੀ ਹੈ ਉਨੀ ਗਿਣਤੀ ਦੇ ਵਿੱਚ ਕੰਮ ਹੋ ਹੀ ਨਹੀਂ ਰਿਹਾ। ਜੇਕਰ ਆਪਾਂ ਮੰਨ ਲਓ ਲੱਗ ਜਾਈਏ ਸਟੇਟ ਵਾਈਜ਼ ਗਿਣਨ ਲੱਗ ਜਾਈਏ, ਮੇਰਾ ਖਿਆਲ ਹੈ Punjab ਸਾਰਿਆਂ ਨਾਲੋਂ ਨੀਚੇ ਆਊਗਾ।
ਇਸ ਦੇ ਵਿੱਚ ਇੰਨੀ ਮੰਨ ਲਓ ਭੇਡਾਂ ਹੈਗੀਆਂ ਨੇ, ਪਰੰਤੂ ਉਹ ਗਿਣਤੀ ਨਹੀਂ ਹੈਗੀ ਜਿਵੇਂ ਕਿ ਇਹ ਦੂਜੀਆਂ ਸਟੇਟਾਂ ਦੇ ਵਿੱਚ ਹੈ। ਕਿਉਂਕਿ ਆਪਣੇ ਲੋਕਾਂ ਦੇ ਵਿੱਚ ਇਹ ਹੈ ਕਿ ਆਪਾਂ ਨੌਕਰ ਬਣਨਾ ਹੀ ਜਾਣਦੇ ਹਾਂ, ਆਪਾਂ ਮਾਲਕ ਬਣਨਾ ਜਾਣਦੇ ਨਹੀਂ। ਆਪਾਂ ਜਿਹੜਾ ਵੀ ਕੰਮ ਚੁਣਦੇ ਹਾਂ, ਆਪਾਂ ਆਪਦੇ ਸਟੇਟਸ ਦੇ ਅਨੁਸਾਰ ਚੁਣਦੇ ਹਾਂ। ਆਪਾਂ ਇਹ ਨਹੀਂ ਸੋਚਦੇ ਕਿ ਆਪਾਂ ਕਿਸੇ farm ਨੂੰ ਕਿੱਥੇ ਤੱਕ ਲੈ ਕੇ ਜਾ ਸਕਦੇ ਹਾਂ। ਇਹ ਕੋਈ ਛੋਟਾ ਕਾਰੋਬਾਰ ਨਹੀਂ ਹੈ, ਇਹ ਛੋਟੇ ਤੋਂ ਵੱਡੇ ਜਾ ਸਕਦਾ, ਵੱਡੇ ਤੋਂ ਹੋਰ ਵੱਡੇ ਤੇ ਜਾ ਸਕਦਾ। ਹੁਣ ਜੇਕਰ ਆਪਾਂ ਇੰਡੀਆ ਦੇ ਵਿੱਚ ਹਰੇਕ ਸਾਲ ਸਾਢੇ ਚਾਰ ਲੱਖ ਟਨ ਮਟਨ ਇੰਡੀਆ ਦੇ ਵਿੱਚ ਪੈਦਾ ਕੀਤਾ ਜਾਂਦਾ। ਹੁਣ ਜੇਕਰ ਆਪਾਂ ਉੱਨ ਦੀ ਗੱਲ ਕਰੀਏ ਤਾਂ ਪੂਰੇ ਇੰਡੀਆ ਦੇ ਵਿੱਚ ਚਾਲੀ ਮਿਲੀਅਨ ਕਿਲੋ ਉੱਨ ਪੈਦਾ ਕੀਤੀ ਜਾਂਦੀ ਹੈ, ਪਰੰਤੂ ਆਪਾਂ ਕਹਿ ਸਕਦੇ ਹਾਂ ਉੱਨ ਦਾ ਕੋਈ ਰੇਟ ਨਹੀਂ ਹੈ, ਪਰੰਤੂ ਇਸ ਦੀ ਉਤਪਾਦਨਤਾ ਹੋ ਰਹੀ ਹੈ ਤੇ ਇਸ ਨੂੰ ਸੇਲ ਵੀ ਕੀਤਾ ਜਾ ਰਿਹਾ ਹੈ। ਇਸ ਤੋਂ ਅਗਲਾ ਪੁਆਇੰਟ ਆਪਾਂ ਸਿਹਤ ਸੰਬੰਧੀ ਕਹਿ ਸਕਦੇ ਹਾਂ। ਇੰਡੀਆ ਦੇ ਵਿੱਚ ਪ੍ਰੋਪਰ sheep farming, ਭਾਵੇਂ ਕੋਈ ਵੀ ਲਾਈਵ ਸਟਾਕ ਹੈ, ਪ੍ਰੋਪਰ ਮੰਨ ਲਓ ਮੈਡੀਸਨ ਨਹੀਂ ਹੈ, ਪ੍ਰੋਪਰ ਡਾਕਟਰ ਨਹੀਂ ਹੈਗੇ, ਪ੍ਰੋਪਰ ਤਕਨੀਕਾਂ ਨਹੀਂ ਹੈਗੀਆਂ, ਜਿਨ੍ਹਾਂ ਦੇ ਨਾਲ ਆਪਾਂ ਜਿਹੜੀਆਂ ਆਪਾਂ ਨੂੰ ਮੁਸ਼ਕਲਾਂ ਆਉਂਦੀਆਂ ਨੇ ਆਪਾਂ ਉਹਨਾਂ ਦਾ ਸਾਹਮਣਾ ਕਰ ਸਕੀਏ। ਹੁਣ ਆਪਾਂ ਗੱਲ ਕਰਦੇ ਹਾਂ ਕਿ ਸਰਕਾਰ ਹੈ ਜੋ ਇੰਡੀਆ ਦੇ ਵਿੱਚ, ਉਹ ਕਿੱਦਾਂ ਦਾ ਆਪਣਾ ਸਹਿਯੋਗ ਕਰਨ ਲੱਗ ਰਹੀ ਹੈ ਕਿ ਆਪਣਾ ਲਾਈਵ ਸਟਾਕ ਉੱਚੇ ਪੱਧਰ ਤੇ ਜਾਵੇ। ਸਭ ਤੋਂ ਵੱਡੀ ਇਸ ਦੀ ਉਦਾਹਰਨ ਹੈ ਐਨ ਐਲ ਐਮ ਸਕੀਮ। ਇਸ ਤੇ ਪ੍ਰੋਪਰ ਵੀਡੀਓ ਆਪਾਂ ਫੇਰ ਲੈ ਕੇ ਆਵਾਂਗੇ, ਮੈਂ ਓਵਰਵਿਊ ਦੱਸ ਦਿੰਦਾ। ਇਹ ਇੱਕ ਲੋਨ ਹੈ sheep farming ਦੇ ਉੱਤੇ, ਕੋਈ ਵੀ ਲਾਈਵ ਸਟਾਕ ਦੇ ਉੱਤੇ, ਜਿਸ ਦੇ ਵਿੱਚ ਪੰਜਾਹ ਪਰਸੈਂਟ ਆਪਾਂ ਨੂੰ ਸਬਸਿਡੀ ਮਿਲਦੀ ਹੈ। ਇਹ ਸਰਕਾਰ ਦੇ ਵੱਲੋਂ ਆਪਣਾ ਯੋਗਦਾਨ ਹੈ। ਇਸ ਤੋਂ ਅਗਲਾ, ਸਰਕਾਰ ਦੇ ਵੱਲੋਂ ਜਿਹੜੇ ਸਰਕਾਰੀ ਸੈਂਟਰ ਹੈਗੇ ਨੇ, ਸਰਕਾਰ ਦੇ ਦੁਆਰਾ ਸਿਰਜੇ ਹੋਏ ਨੇ, ਉਹਨਾਂ ਦੇ ਵਿੱਚ ਭੇਡ farm ਦੇ ਨਾਲ ਸੰਬੰਧਿਤ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਸ ਦੇ ਨਾਲ ਜਿਹੜਾ ਕੋਈ farm ਦੀ ਸ਼ੁਰੂਆਤ ਕਰ ਰਿਹਾ ਜਾਂ ਆਲਰੇਡੀ farm ਲੱਗ ਰਿਹਾ ਕਰਨ ਜਾਂ ਕੋਈ ਸੋਚ ਰਿਹਾ, ਤਾਂ ਉਹ ਟ੍ਰੇਨਿੰਗ ਲੈ ਕੇ ਆਪਣਾ ਕੰਮ ਸਟਾਰਟ ਕਰ ਸਕਦਾ। ਇਹ ਸਰਕਾਰ ਦੀਆਂ ਕੀ ਨੇ ਆਪਣੇ ਵਾਸਤੇ ਚੰਗੀਆਂ ਗੱਲਾਂ ਨੇ ਜੋ ਕਿ ਆਪਾਂ ਸਿੱਖ ਸਕਦੇ ਹਾਂ। ਉਸ ਤੋਂ ਬਾਅਦ ਆਪਾਂ ਕਹਿ ਸਕਦੇ ਹਾਂ ਵੈਕਸੀਨੇਸ਼ਨ। ਸਰਕਾਰ ਦੇ ਦੁਆਰਾ ਸਮੇਂ-ਸਮੇਂ ਦੇ ਉੱਤੇ ਲੋਕਲ ਫਾਰਮਰਾਂ ਨੂੰ ਵੈਕਸੀਨੇਸ਼ਨ ਦਿੱਤੀ ਜਾਂਦੀ ਹੈ, ਭਾਵ ਕਿ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਸਰਕਾਰੀ ਜਿਹੜੇ ਡਾਕਟਰ ਨੇ ਉਹ ਕੀ ਹੈ ਜਾਨਵਰਾਂ ਦੇ ਕੀ ਹੈ ਟੀਕਾਕਰਨ ਕਰਦੇ ਨੇ ਵੱਖਰੀਆਂ ਵੱਖਰੀਆਂ ਰੋਗਾਂ ਨੂੰ ਰੋਕਣ ਵਾਸਤੇ, ਜਿਵੇਂ ਕਿ ਪੀ ਪੀ ਆਰ, ਐਫ ਐਮ ਡੀ, ਇਦਾਂ ਦੀਆਂ ਕੀ ਹੈ ਵੈਕਸੀਨਾਂ ਕੀਤੀਆਂ ਜਾਂਦੀਆਂ ਨੇ। ਇਹ ਵੀ ਸਰਕਾਰ ਦੀ ਆਪਾਂ ਚੰਗੀ ਗੱਲ ਆਖ ਸਕਦੇ ਹਾਂ। ਇਸ ਦੇ ਨਾਲ ਹੀ ਗੱਲ ਕਰਦੇ ਹਾਂ ਆਪਾਂ ਜਿਹੜੀਆਂ ਇੰਡੀਆ ਦੇ ਵਿੱਚ ਨਸਲਾਂ ਨੇ। ਹੁਣ ਕੀ ਹੈ, ਇੰਡੀਆ ਦੇ ਵਿੱਚ ਮੰਨ ਲਓ ਕਾਫੀ ਪ੍ਰਕਾਰ ਦੀਆਂ ਇਹ ਨਸਲਾਂ ਨੇ, ਆਪਾਂ ਇਹਦਾ ਤਾਂ ਕੋਈ ਫਿਕਸ ਨਹੀਂ ਕਹਿ ਸਕਦੇ, ਵੈਸੇ ਰਜਿਸਟਰਡ ਨੇ, ਪਰੰਤੂ ਸਮੇਂ-ਸਮੇਂ ਦੇ ਉੱਤੇ ਨਵੀਆਂ ਨਸਲਾਂ ਦਾ ਉਤਪਾਦਨ ਹੋ ਰਿਹਾ, ਰਜਿਸਟਰਡ ਹੋ ਰਹੀਆਂ ਨੇ। ਉਹਦੇ ਵਾਸਤੇ ਵੀ ਕੀ ਹੈ ਬਹੁਤ ਇੰਡੀਆ ਦੇ ਵਿੱਚ ਕੀ ਹੈ ਇਫੈਕਟਿਵ ਅਸਰ ਪੈ ਰਿਹਾ ਹੈ, ਜਿਹਦੇ ਨਾਲ ਜਿਹੜੇ ਇਹਦੇ ਨਸਲ ਸੁਧਾਰ ਸੈਂਟਰ ਨੇ ਉਹ ਇਸ ਤੇ ਕੰਮ ਕਰ ਰਹੇ ਨੇ। ਜਿਵੇਂ ਕਿ ਹਿਸਾਰ ਹੈਗਾ, ਰਾਜਸਥਾਨ ਹੈ ਬੀਕਾਨਗਰ, ਉੱਥੇ ਵੱਖਰੀਆਂ ਵੱਖਰੀਆਂ ਨਸਲਾਂ ਦੇ ਉੱਤੇ ਕੰਮ ਕੀਤਾ ਜਾਂਦਾ ਹੈ। ਇਹ ਇੰਡੀਆ ਦੀ ਸਥਿਤੀ ਹੈ। ਆਪਾਂ ਇਸ ਵੀਡੀਓ ਦੇ ਵਿੱਚ ਇੰਡੀਆ ਦੇ ਵਿੱਚ ਭੇਡ ਪਾਲਣ ਦੀ ਕੀ ਸਥਿਤੀ ਹੈ, ਉਸੇ ਚੀਜ਼ ਦੀ ਗੱਲ ਕਰ ਰਹੇ ਹਾਂ। ਜਿਵੇਂ ਕਿ ਰਾਜਸਥਾਨ ਦੇ ਵਿੱਚ ਉਹਨਾਂ ਨੇ ਨਸਲ ਤਿਆਰ ਕੀਤੀ ਅਬੀਸ਼ਾਨ, ਉਹ ਵੱਧ ਬੱਚੇ ਦਿੰਦੀ ਹੈ। ਇਦਾਂ ਇਦਾਂ ਕਰਕੇ ਕੀ ਹੈ, ਵੱਖਰੇ ਵੱਖਰੇ ਕੀ ਹੈ ਕੰਮ ਕੀਤੇ ਜਾ ਰਹੇ ਨੇ ਇੰਡੀਆ ਦੇ ਵਿੱਚ। ਤਾਂ ਓਵਰਵਿਊ ਲਾ ਕੇ ਆਪਾਂ ਇਹ ਕਹਿ ਸਕਦੇ ਕੀਤਾ ਜਾ ਰਿਹਾ, ਉਹ ਅੱਜ ਵੀ ਹੈਗਾ, ਹਰੇਕ ਸਟੇਟ ਦੇ ਵਿੱਚ ਇਹਨਾਂ ਨੂੰ ਪਾਲਿਆ ਜਾ ਰਿਹਾ। ਇਸ ਕਿੱਤੇ ਦੇ ਨਾਲ ਬਹੁਤ ਸਾਰੇ ਲੋਕਾਂ ਦੀ ਰੋਜੀ ਸੰਬੰਧਿਤ ਹੈ ਤੇ ਜਿਸ ਦੇ ਨਾਲ ਸਰਕਾਰ ਵੀ ਆਪਣੀ ਮਦਦ ਦੇ ਵਿੱਚ ਹੈਗੀ ਹੈ। ਤਾਂ ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਜੇਕਰ ਅੱਜ ਤੋਂ ਪਹਿਲਾਂ ਦੀ ਗੱਲ ਸੀਗੀ ਤਾਂ ਉਹ ਕੁਝ ਹੋਰ ਸੀ, ਜਿਹੜੀ ਮੌਕੇ ਦੀ ਗੱਲ ਹੈ ਉਹ ਕੁਝ ਹੋਰ ਹੈ। ਹੁਣ ਨਵੇਂ ਕੀ ਹੈ ਮਾਡਰਨ ਕੀ ਹੈ sheep farming ਹੋ ਰਹੀ ਹੈ ਤੇ ਵੱਖਰੇ ਵੱਖਰੇ farm ਨੇ ਜਿਹੜੇ ਨਵੀਆਂ ਨਵੀਆਂ ਕਾਢਾਂ ਲੈ ਕੇ ਆ ਰਹੇ ਨੇ। ਜਿਵੇਂ ਦੂਜੀਆਂ ਸਟੇਟਾਂ ਨੇ ਕਰਨਾਟਕ ਵਗੈਰਾ, ਉਹਨਾਂ ਦੇ ਵਿੱਚ ਵੀ ਵੱਖਰੀਆਂ ਵੱਖਰੀਆਂ ਬਾਹਰਲੀਆਂ ਜਿਹੜੀਆਂ ਨਸਲਾਂ ਨੇ ਉਹਨਾਂ ਨੂੰ ਕੀ ਹੈ ਮੂਹਰੇ ਲੈ ਕੇ ਆ ਰਹੇ ਨੇ। ਜਿਵੇਂ ਕਿ ਭੇਡਾਂ ਦੇ ਵਿੱਚ ਡੋਰਪਰ ਨਸਲ ਹੈ, ਉਹ ਆਪਣੇ ਇੱਧਰ ਨਹੀਂ ਮਿਲਦੀ, ਉਹਨਾਂ ਨੇ ਉਸ ਦੀ ਉਤਪਾਦਨਤਾ ਕੀਤੀ ਹੈ, ਉਹ ਜਿਹੜੇ ਆਪਦੀ ਨਸਲ ਦੇ ਨਾਲ ਉਹ ਉਸ ਨੂੰ ਮਿਕਸ ਕੀਤਾ ਤੇ ਇੱਕ ਨਵੀਂ ਬਰੀਡ ਪੈਦਾ ਕੀਤੀ ਹੈ। ਤਾਂ ਇਹ ਵੀਡੀਓ ਦੇ ਵਿੱਚ ਆਪਾਂ ਨੇ ਓਵਰਵਿਊ ਦਿੱਤਾ ਹੈਗਾ ਇਹ ਕੀ ਹੈ ਇੰਡੀਆ ਦੇ ਵਿੱਚ ਕੀ ਹੈ sheep farming ਦੀ ਕੀ ਹੈ ਸਥਿਤੀ ਕੀ ਹੈ। ਜੇਕਰ ਤੁਸੀਂ ਸੋਚ ਰਹੇ ਹੋ ਕਿ ਮੈਂ ਵੀ ਭੇਡ ਪਾਲਣ ਕਰਨਾ ਹੈ ਜਾਂ ਕਿਸੇ ਪ੍ਰਕਾਰ ਦੀ ਜਾਣਕਾਰੀ ਲੈਣੀ, ਤਾਂ ਤੁਸੀਂ ਮੇਰੇ ਨਾਲ ਸੰਪਰਕ ਸਾਧ ਸਕਦੇ ਹੋ। ਸਕਰੀਨ ਦੇ ਉੱਤੇ ਮੇਰਾ ਨੰਬਰ ਸ਼ੋ ਹੋ ਰਿਹਾ। ਹੋਰ ਵੀ ਚੰਗੀਆਂ ਚੰਗੀਆਂ ਵੀਡੀਓਆਂ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਇਸ ਦੇ ਨਾਲ ਹੀ ਆਪਾਂ ਹੋਰ ਵੀਡੀਓ ਵੀ ਲੈ ਕੇ ਆਵਾਂਗੇ ਟ੍ਰੇਨਿੰਗ ਦੇ ਨਾਲ ਸੰਬੰਧਿਤ ਜਾਂ ਹੋਰ ਵੀ ਵਿਸ਼ਿਆਂ ਦੇ ਨਾਲ ਸੰਬੰਧਿਤ, ਜਿਹੜੇ ਮੈਨੂੰ ਲੱਗਣਗੇ ਕਿ ਜਾਣਕਾਰੀ ਦੇਣੀ ਲਾਜ਼ਮੀ ਹੈ। ਜੇਕਰ ਵੀਡੀਓ ਚੰਗੀ ਲੱਗੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।